ਮੈਂ ਸਮੂਹ Punjab ਵਾਸੀਆਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਅੱਜ ਇੱਕ ਵਾਰ ਫਿਰ Punjab ਨੂੰ ਮਾਣ ਮਿਲਿਆ। ਦੇਸ਼ ਦੀ ਸਭ ਤੋਂ ਵਕਾਰੀ ਮਾਕਾ ਟਰਾਫੀ, ਖੇਡ ਖੇਤਰ ਦੇ ਵਿੱਚ ਮੌਲਾਨਾ ਅਬਦੁਲ ਕਲਾਮ ਆਜ਼ਾਦ ਟਰੋਫੀ ਜਿਹੜੀ ਹੈ, ਉਹ ਸਭ ਤੋਂ ਮਹੱਤਵਪੂਰਨ ਹੈ, ਉਹ ਇੱਕ ਵਾਰ ਫਿਰ Punjab ਦੇ ਹਿੱਸੇ ਆਈ ਹੈ ਔਰ ਇਹ ਮਾਣ ਜਿਹੜਾ ਹੈ, ਉਹ ਚੰਡੀਗੜ੍ਹ ਯੂਨੀਵਰਸਿਟੀ ਨੂੰ ਹਾਸਲ ਹੋਇਆ ਹੈ। ਮੈਂ ਚੰਡੀਗੜ੍ਹ ਯੂਨੀਵਰਸਿਟੀ ਦੇ ਸਾਰੇ ਹੀ ਖਿਡਾਰੀਆਂ ਨੂੰ, ਸਾਰੇ ਸਾਥੀਆਂ ਨੂੰ ਔਰ ਕੋਚਿਸ ਨੂੰ ਖਾਸ ਕਰਕੇ ਬਹੁਤ-ਬਹੁਤ ਵਧਾਈ ਦੇਣੀ ਚਾਹੁੰਦਾ। 1956 ਤੋਂ ਲੈ ਕੇ ਮਾਕਾ ਟ੍ਰਾਫੀ Punjab ਦੇ ਹਿੱਸੇ ਹੀ ਆ ਰਹੀ ਹੈ, ਲੇਕਿਨ ਪਿਛਲੇ ਸਾਲਾਂ ਦੌਰਾਨ ਸਿਰਫ ਜਿਹੜੀਆਂ ਸਾਡੀਆਂ ਸਰਕਾਰੀ ਯੂਨੀਵਰਸਿਟੀਆਂ, ਜਿਹੜੀਆਂ ਬਹੁਤ ਹੀ ਸਨਮਾਨਿਤ ਸੰਸਥਾਵਾਂ ਨੇ, ਉਹਨਾਂ ਵੱਲੋਂ ਹਾਸਲ ਕੀਤੀ ਜਾਂਦੀ ਰਹੀ ਹੈ। ਲੇਕਿਨ ਇਹ ਭਾਰਤ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ ਕਿਸੇ ਪ੍ਰਾਈਵੇਟ ਯੂਨੀਵਰਸਿਟੀ ਨੂੰ, ਔਰ ਉਹ ਵੀ ਸਿਰਫ 12 ਸਾਲ ਪੁਰਾਣੀ ਇੱਕ ਪ੍ਰਾਈਵੇਟ ਖੇਤਰ ਦੀ ਯੂਨੀਵਰਸਿਟੀ ਨੂੰ ਇਹ ਮਾਕਾ ਟ੍ਰਾਫੀ ਹਾਸਲ ਹੋਈ ਹੈ। ਮਾਕਾ ਟ੍ਰਾਫੀ ਹਾਸਲ ਕਰਨ ਪਿੱਛੇ ਖੇਲੋ ਇੰਡੀਆ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਦੀ ਜਿਹੜੀ ਪਰਫਾਰਮੈਂਸ ਹੈ, ਉਹ ਆਧਾਰ ਬਣੀ ਹੈ, ਜਿਸ ਦੇ ਵਿੱਚ 71 ਮੈਡਲ ਹਾਸਲ ਕਰਕੇ ਚੰਡੀਗੜ੍ਹ ਯੂਨੀਵਰਸਿਟੀ ਨੇ ਨੈਸ਼ਨਲ ਟਰੋਫੀ ਜਿਹੜੀ ਹੈ ਖੇਲੋ ਇੰਡੀਆ ਦੀ, ਉਹ ਪ੍ਰਾਪਤ ਕੀਤੀ ਸੀ ਔਰ ਜਿਸ ਦੇ ਵਿੱਚ 32 ਗੋਲਡ ਮੈਡਲ, 18 ਸਿਲਵਰ ਮੈਡਲ ਤੇ 12 ਬ੍ਰਾਊਨ ਮੈਡਲ ਸ਼ਾਮਲ ਸੀ। ਔਰ ਮੈਨੂੰ ਇਹ ਦੱਸਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਦਾ ਸੰਜੇ ਰਾਣਾ ਹਾਕੀ ਦਾ ਜਿਹੜਾ ਸਾਡਾ ਪਲੇਅਰ ਹੈ, ਉਸ ਨੂੰ ਅਰਜਨਾ ਅਵਾਰਡ ਦੇਣਾ ਘੋਸ਼ਿਤ ਕੀਤਾ ਗਿਆ ਹੈ ਔਰ ਜਨਵਰੀ ਦੇ ਇਸੇ ਮਹੀਨੇ ਸ਼ਾਇਦ 17 ਤਰੀਕ ਨੂੰ ਭਾਰਤ ਦੇ ਰਾਸ਼ਟਰਪਤੀ ਜੀ ਵੱਲੋਂ ਮਾਕਾ ਟਰੋਫੀ ਤੇ ਅਰਜਨਾ ਅਵਾਰਡ ਜਿਹੜਾ ਹੈ, ਉਹ Punjab ਦੇ ਵਾਸਤੇ ਲੈਣ ਵਾਸਤੇ ਜਾਵਾਂਗੇ। Punjab ਦੇ ਹਿੱਸੇ ਆਇਆ ਹੈ ਤੇ ਮੈਂ ਸਮਝਦਾ ਕਿ ਇਹ Punjab ਦੀ ਭਾਗਾਂ ਵਾਲੀ ਔਰ ਗੁਰੂ ਸਾਹਿਬਾਂ ਦੀ ਬਖਸ਼ਿਸ਼ ਵਾਲੀ ਧਰਤੀ ਹੈ, ਜਿੱਥੇ ਬਖਸ਼ਿਸ਼ਾਂ ਮਿਹਰਾਂ ਨੇ, ਜਿੱਥੇ ਇਹ ਸਾਡੇ ਖਿਡਾਰੀ ਮਿਹਨਤ ਕਰਕੇ Punjab ਦਾ ਪਾਣੀ ਪੀ ਕੇ ਇਹ ਪ੍ਰਾਪਤੀਆਂ ਹਾਸਲ ਕਰ ਰਹੇ ਆ।